ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ। ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ। ਵੱਡੇ ਭਾਗਾਂ ਨਾਲ ਪ੍ਰਾਪਤ ਸਤ ਸੰਗ ਸਾਧੂਆਂ, ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ। ਸਤ ਸੰਗ ਜੀ ਸਾਧੂਆਂ ਦਾ, ਸਤ ਸੰਗ ਜੀ ਸਾਧੂਆਂ ਦਾ, ਸਤ ਸੰਗ ਜੀ ਸਾਧੂਆਂ, ਸਤ ਸੰਗ ਜੀ ਸਾਧੂਆਂ। ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ। ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ। ਸੋ ਗੁਰੂ ਪਿਆਰਿਓ, ਮਾੜੀ ਸੰਗਤ ਦੇ ਪੈਰ ਪੈਰ ਤੇ ਹੈ, ਜਿੱਥੇ ਮਰਜ਼ੀ ਖਲੋ ਜਾਓ, ਨਿੰਦਿਆ ਚੁਗਲੀ ਤੇ ਹਰ ਥਾਂ ਤੇ ਹਰ ਜਗ੍ਹਾ ਤੇ ਮਿਲ ਜੇਗੀ। ਸੋ ਜਿਹੜੇ ਘਰ 'ਚ ਮਰੀ ਮਰਜ਼ੀ ਚਲੇ ਜਾਓ, ਜਿਹਦੇ ਕੋਲ ਮਰਜ਼ੀ ਬਹਿ ਜਾਓ, ਦੁਨਿਆਵੀ ਗੱਲਾਂ ਬਾਤਾਂ, ਸੰਸਾਰ ਦੇ ਪਦਾਰਥਾਂ ਦੀਆਂ, ਮਾਇਆ ਦੀਆਂ, ਸੋ ਗੁਰੂ ਪਿਆਰਿਓ ਇਹ ਗੱਲਾਂ ਸਭ ਥਾਂ 'ਤੇ ਮਿਲ ਜਾਂਦੀਆਂ, ਪਰ ਰੱਬ ਦੀ ਗੱਲ ਸੁਣਾਉਣ ਵਾਲਾ ਸੋ ਕੋਈ ਕੋਈ ਮਿਲਦਾ ਜਿਹੜੀ ਉਹਦੇ ਪਿਆਰ ਦੀ ਬਾਤ ਪਾਵੇ, ਸੋ ਜਿਹੜਾ ਉਹਦੇ ਦਰ ਘਰ ਦੀ ਗੱਲ ਕਰੇ। ਸੋ ਗੁਰੂ ਪਿਆਰਿਓ ਜਿਹਦੇ ਕੋਲ ਬਹਿ ਕੇ ਨਾਮ ਜਪਣ ਦੀ ਪ੍ਰੇਰਨਾ ਮਿਲੇ। ਸੋ ਸਾਧੂ ਉਹ ਏ ਜਿਹਨੇ ਆਪਣਾ ਮਨ ਸਾਧਿਆ ਹੋਵੇ। ਸੋ ਜਿਹਦਾ ਆਪਣਾ ਹੀ ਮਨ ਵਿਗੜਿਆ ਪਿਆ ਉਹ ਦੂਜੇ ਦਾ ਮਨ ਵਿਗਾੜੇਗਾ। ਸੋ ਗੁਰੂ ਪਿਆਰੇ ਜਿਹਦਾ ਆਪਣਾ ਮਨ ਸਾਧਿਆ ਹੋਇਆ ਉਹ ਸਾਧੂ, ਤੇ ਗੁਰੂ ਪਿਆਰੇ ਜਿਹੜਾ ਸਾਧੂ ਕੋਲ ਬੈਠੇਗਾ ਉਹਦਾ ਮਨ ਵੀ ਸਾਧਿਆ ਜਾਏਗਾ। ਸੋ ਇੱਕ ਘੜਿਆ ਹੋਇਆ ਹੀ ਦੂਜੇ ਨੂੰ ਘੜ ਸਕਦਾ, ਤੇ ਜਿਹੜਾ ਆਪ ਹੀ ਘੜਿਆ ਨਹੀਂ ਗਿਆ ਉਹ ਦੂਜੇ ਨੂੰ ਕੀ ਕਿੱਥੋਂ ਘੜ ਲੈਣਾ ਉਹਨੇ। ਸੋ ਗੁਰੂ ਪਿਆਰਿਓ ਜਿਹੜਾ ਆਪ ਸਾਧੂ ਏ ਉਹੀ ਅੱਗੇ ਕਿਸੇ ਨੂੰ ਸਾਧੂ ਬਣਾ ਸਕਦਾ, ਤੇ ਜਿਹਦਾ ਆਪਣਾ ਮਨ ਵਿਗੜਿਆ ਪਿਆ ਏ, ਸੋ ਜਿਹੜਾ ਆਪ ਸ਼ੈਤਾਨ ਏ ਉਹਨੇ ਦੂਜੇ ਨੂੰ ਵੀ ਸ਼ੈਤਾਨ ਵਧਾ ਵਧਾ ਬਣਾ ਦੇਣਾ। ਇਸੇ ਕਰਕੇ ਸਿਆਣੇ ਕਹਿੰਦੇ ਇੱਕ ਮੱਝ ਲਿਬੜੀ ਹੋਏ ਤੇ ਸਾਰਿਆਂ ਨੂੰ ਲਬੇੜ ਦਿੰਦੀ, ਕਿਉਂਕਿ ਮਾੜੇ ਬੰਦੇ ਦੀ ਹਮੇਸ਼ਾ ਇਹ ਸੋਚ ਰਹਿੰਦੀ ਹੈ ਕਿ ਮੈਂ ਆਪ ਤੇ ਲਿਬੜਿਆ ਹੀ ਹਾਂ, ਸਾਰਾ ਪਿੰਡ ਹੀ ਲਬੇੜ ਦਿਆਂ, ਮੈਨੂੰ ਗੱਲ ਕਰਨ ਜੋਗਾ ਕੋਈ ਰਵੇ ਹੀ ਨਾ।
ਸੋ ਉਹਦੀ ਇਹੀ ਸੋਚ ਹੁੰਦੀ ਹੈ ਕਿ ਮੈਂ ਆਪ ਤੇ ਨਸ਼ਿਆਂ 'ਚ ਪਿਆ, ਮਾੜੇ ਕੰਮਾਂ 'ਚ ਪਿਆ, ਇੱਕ ਵੀ ਨਾ ਛੱਡਾਂ ਪਿੰਡ 'ਚ, ਨਾ ਬੰਦਾ ਨਾ ਬੀਬੀ, ਸਭ ਨੂੰ ਨਸ਼ੇ ਤੇ ਲਾ ਦਿਆਂ, ਕੋਈ ਗੱਲ ਕਰਨ ਵਾਲਾ ਨਾ ਰਵੇ ਮੈਨੂੰ। ਉਹਦੀ ਹਰ ਵੇਲੇ ਇਹ ਸੋਚ ਰਹਿੰਦੀ ਹੈ। ਤੇ ਜਿਹੜਾ ਗੁਰੂ ਨਾਲ ਜੁੜ ਗਿਆ, ਜਿਹੜਾ ਭਜਨ ਕਰਦਾ, ਜਿਹੜਾ ਬਾਣੀ ਪੜ੍ਹਦਾ, ਉਹਦੀ ਇਹ ਸੋਚ ਰਹਿੰਦੀ ਹੈ ਕਿ ਮੈਂ ਤਾਂ ਜਪਦਾ ਹੀ ਹਾਂ, ਕਿਸੇ ਦੋ ਚਾਰ ਨੂੰ ਦਸ ਨੂੰ ਹੋਰ ਜੋੜ ਦਿਆਂ, ਸੋ ਮੈਨੂੰ ਹੋਰ ਜ਼ਿਆਦਾ ਫਲ ਮਿਲੇਗਾ ਇਸ ਗੱਲ ਦਾ। ਸੋ ਇਸ ਕਰਕੇ ਤੇ ਆਪਣੀ ਆਪਣੀ ਸੋਚ ਹੈ। ਚੰਗਾ ਬੰਦਾ ਹਮੇਸ਼ਾ ਚੰਗਿਆਈ ਫੈਲਾਉਂਦਾ ਹੈ ਤੇ ਮਾੜਾ ਬੰਦਾ ਹਮੇਸ਼ਾ ਬੁਰਿਆਈ ਫੈਲਾਉਂਦਾ ਹੈ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ ਪਿਤਾ।